ਹੈਲੋ ਜੀ, ਸਤਿ ਸ਼੍ਰੀ ਅਕਾਲ, welcome back on our YouTube channel Australian Sidhu. ਤੇ ਅੱਜ ਆਪਾਂ ਰੈਡੀ ਹੋ ਗਏ ਆਂਗੇ। ਰੈਡੀ ਕਾਹਦੇ ਲਈ ਹੋਇਆਂਗੇ? ਆਪਾਂ ਜਾਣਾ ਸੀਗਾ ਸ਼ਾਪਿੰਗ ਸੈਂਟਰ ਤੇ ਮੈਨੂੰ ਮਨਪ੍ਰੀਤ ਦੀ ਅੱਧਾ ਪੌਣਾ ਘੰਟਾ, ਪੌਣਾ ਕੁ ਘੰਟਾ ਪਹਿਲਾਂ ਕਾਲ ਆਈ, ਕਹਿੰਦੇ ਵੀ ਜਲਦੀ ਰੈਡੀ ਹੋ ਜਾਓ, 11:30 ਵਜੇ ਨੂੰ ਰੈਡੀ ਰਹੋ ਵੀ ਆਪਾਂ ਨੇ ਜਿਹੜਾ ਡੀਐਫ ਜਾ ਕੇ ਆਉਣਾ ਹੈਗਾ। ਤੇ ਅਸੀਂ ਮਾਮਾ ਜੀ ਰੈਡੀ ਹੋ ਗਈਆਂ, ਇਵਨ ਕਿ 11 ਵਜੇ ਰੈਡੀ ਹੋਣਾ ਸਟਾਰਟ ਹੋ ਗਈਆਂ ਵੀ ਫਿਰ 15-20 ਮਿੰਟ ਲੱਗ ਜਾਂਦੇ ਨੇ, ਵੀ 11:30 ਨੂੰ ਆ ਜਾਣਗੇ। ਕਹਿੰਦੇ ਵੀ 11:30 ਨਿਕਲ ਜਾਣਾ, ਜ਼ਿਆਦਾ ਟਾਈਮ ਨਾ ਲਾਇਓ। ਸੋ ਜਦੋਂ ਮੈਂ ਰੈਡੀ ਹੋ ਗਈ, ਮੈਨੂੰ ਹੁਣ 5 ਮਿੰਟ ਪਹਿਲਾਂ ਕਾਲ ਆਈ, ਕਹਿੰਦੇ ਵੀ ਕੁਝ ਖਾਣ ਨੂੰ ਬਣਾ ਲਓ, ਪਕੌੜੇ ਬਣਾ ਲਓ, ਹਨਾ। ਤੇ ਇਦਾਂ ਕਿਹਦੇ ਕਿਹਦੇ ਨਾਲ ਹੁੰਦਾ ਵੀ ਤੁਹਾਨੂੰ ਰੈਡੀ ਕਰਕੇ, ਲਾਲਚ ਦੇ ਕੇ ਰੈਡੀ ਕੀਤਾ ਜਾਵੇ, ਪਹਿਲਾਂ ਵੀ ਸ਼ਾਪਿੰਗ ਲਈ ਜਾਣਾ ਹੈਗਾ, ਫਿਰ ਬਾਅਦ ਚ ਤੁਹਾਨੂੰ ਕਿਹਾ ਜਾਵੇ ਵੀ ਪਕੌੜੇ ਬਣਾ ਦਿਓ, ਕੁਝ ਵੀ ਖਾਣ ਲਈ ਬਣਾ ਦਿਓ। ਕਿਹਦੇ ਕਿਹਦੇ ਨਾਲ ਹੁੰਦਾ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਦੂਜਾ ਹਨਾ ਵੀ ਜਦੋਂ ਇੱਕ ਵਾਰੀ ਆਪਾਂ ਰੈਡੀ ਹੋ ਗਏ, ਫਿਰ ਥੋੜਾ ਕੁਕਿੰਗ ਕਰਨੀ ਡਿਫਿਕਲਟ ਹੋ ਜਾਂਦੀ ਹੈਗੀ। ਚਲੋ ਮੈਂ ਬਣਾ ਕੇ ਤਾਂ ਦਊਂਗੀ। ਜੇ ਮੈਂ ਕਿਹਾ ਵੀ ਮੈਂ ਰੈਡੀ ਹੋ ਗਈ, ਹੁਣ ਮੈਂ ਕਿੱਦਾਂ ਬਣਾਵਾਂ, ਵੀ ਮੈਨੂੰ ਚੇਂਜ ਕਰਨਾ ਪੈਣਾ, ਮੈਨੂੰ ਕਹਿੰਦੇ ਕੁਝ ਹੋਰ ਬਣਾ ਲੈ। ਵੀ ਹੁਣ ਤੁਸੀਂ ਜਦੋਂ ਬੰਦੇ ਨੂੰ ਆਪਸ਼ਨ ਦੇਤੀ ਵੀ ਮੈਨੂੰ ਪਕੌੜੇ ਹੀ ਖਾਣੇ ਨੇ, ਤਾਂ ਮੇਰੇ ਮਨ 'ਚੋਂ ਸੈੱਟ ਹੋ ਗਿਆ ਵੀ ਮੈਂ ਪਕੌੜੇ ਬਣਾਉਣੇ ਨੇ, ਹਨਾ, ਤੇ ਮੈਂ ਉਹ ਚੀਜ਼ ਨਹੀਂ ਚੇਂਜ ਕਰ ਸਕਦੀ। ਕੋਈ ਇਦਾਂ ਦੀ ਆਪਸ਼ਨ ਵੀ ਨਹੀਂ ਸੀ ਵੀ ਮਤਲਬ ਸਨੈਕਸ ਵੀ ਨਹੀਂ ਸੀ ਪਏ ਕੁਦਰਤੀ, ਵੀ ਮੈਂ ਉਹਨਾਂ ਨੂੰ ਉਹਦੀ ਜਗ੍ਹਾ ਤੇ ਉਹ ਬਣਾ ਕੇ ਦੇ ਦਾਂ, ਹਨਾ। ਕਈ ਵਾਰੀ ਚੀਜ਼ ਰੋਲ ਪਏ ਹੁੰਦੇ ਨੇ, ਮੈਂ ਉਹ ਬਣਾ ਕੇ ਦੇ ਦਿੰਦੀ ਹੁੰਦੀ ਹਾਂ, ਪਰ ਅੱਜ ਇਹੋ ਜਿਹਾ ਕੁਝ ਹੈ ਨਹੀਂ ਸੀਗਾ, ਉਹ ਸਾਰਾ ਖਤਮ ਹੋਇਆ ਪਿਆ। ਸੋ ਉਹ ਵੀ ਆਪਾਂ ਸਮਾਨ ਲੈ ਕੇ ਆਵਾਂਗੇ। ਪਵਿੱਤਰ ਮੈਂ ਰੈਡੀ ਕਰ ਲਈ, ਕਿਹਦੇ ਨਾਲ ਹੁੰਦਾ ਮੈਨੂੰ ਜ਼ਰੂਰ ਦੱਸਿਓ ਕਮੈਂਟਾਂ 'ਚ। ਤੇ ਹੁਣ ਆਪਾਂ ਨਾ, ਮੈਂ ਤੁਹਾਨੂੰ ਪਹਿਲਾਂ ਪਵਿੱਤਰ ਦਿਖਾਉਣੀ, ਉਸ ਤੋਂ ਬਾਅਦ ਚੱਲਦੇ ਹਾਂ ਪਕੌੜੇ ਬਣਾਉਣ। ਦੇਖੋ ਆਹ ਸ਼ਰਾਰਤੀ ਕਾਕਾ ਕੀ ਕਰ ਰਿਹਾ, ਇਹ ਬਹੁਤ ਹੀ ਜ਼ਿਆਦਾ ਸ਼ਰਾਰਤੀ ਹੋ ਗਿਆ। ਤੇ ਇਹਦਾ ਖਲੇਰਾ ਦੇਖਿਓ, ਸਾਰੀਆਂ ਖੇਲਾਂ ਕੱਢ ਕੇ ਆਪਦੀਆਂ ਖੇਡਣ ਦੀਆਂ ਚੀਜ਼ਾਂ ਇੱਕ ਵੀ ਨਹੀਂ ਮਤਲਬ ਉਹਦੇ ਵਿੱਚ ਰੱਖਦਾ, ਇੱਕ ਵੀ, ਇੱਕ ਦੋ ਹੀ ਨੇ ਉਹਦੇ ਵਿੱਚ। ਹੁਣ ਸਾਰਾ ਦੇਖੋ ਕਿੱਦਾਂ ਕਿੱਥੇ ਕਿੱਥੇ ਕੀ ਕੀ ਮੇਰੇ ਰੋਡ ਰਹਿੰਦੀ ਚੱਕ ਲਿਆਉਂਦੇ ਇਹ। ਬਹੁਤ ਗੰਦਾ ਹੋ ਗਿਆ ਪੁੱਤ, ਤੂੰ ਸ਼ਰਾਰਤੀ ਹੋ ਗਿਆ ਪੂਰਾ। ਚੱਲ ਚੱਲੀਏ ਆਪਾਂ ਨੀਚੇ। ਤੇ ਇਹਦਾ ਜ਼ਰੂਰ ਦੱਸਿਓ ਹਨਾ ਤੁਸੀਂ ਵੀ ਕੌਣ ਕਰਦਾ ਹੈਗਾ। ਤੇ ਮੈਂ ਤਾਂ ਚੱਲੀ ਹਾਂ ਹੁਣ ਕਿਚਨ ਦੇ ਵਿੱਚ ਪਕੌੜੇ ਬਣਾਉਣ। ਤੁਸੀਂ ਵਲੌਗ ਦੇ ਨਾਲ ਕੰਟੀਨਿਊ ਬਣੇ ਰਹਿਣਾ। ਆਪਾਂ ਤੁਹਾਨੂੰ ਦਿਖਾਵਾਂਗੇ ਡੀਐਫ ਕੀ ਸ਼ਾਪਿੰਗ ਕਰਦੇ ਆ ਜਾਂ ਕੀ ਨਹੀਂ ਕਰਦੇ ਜਾਂ ਹੋਰ ਕਿੱਥੇ ਜਾਂਦੇ ਆ, ਆਪਾਂ ਉਹ ਸਾਰਾ ਦਿਖਾਵਾਂਗੇ ਵਲੌਗ ਦੇ ਵਿੱਚ ਆਪਾਂ ਤੁਹਾਨੂੰ, ਤੇ ਨਾਲ ਨਾਲ ਤੁਹਾਨੂੰ ਘੁਮਾਵਾਂਗੇ। ਤੇ ਬਣੇ ਰਹੋ ਕੰਟੀਨਿਊ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਆਪਣੇ ਨੂੰ ਸੋਹਣੇ ਸੋਹਣੇ ਨਵੇਂ ਨਵੇਂ ਵਲੌਗ ਦੇਖਣ ਦੇ ਲਈ। ਤੇ ਪਵਿੱਤਰ ਨੂੰ ਜਿਹੜਾ ਹੈਗਾ ਹਨਾ ਬਹੁਤ ਸਾਰੇ ਲੋਕ ਪਿਆਰ ਕਰਦੇ ਉਹਦੇ ਲਈ thanks, ਬਹੁਤ ਬਹੁਤ ਧੰਨਵਾਦ। ਤੇ ਮੋਸਟਲੀ ਹਨਾ ਸਾਰੇ ਕਹਿ ਦਿੰਦੇ ਨੇ ਪਵਿੱਤਰ ਨੂੰ ਜ਼ਰੂਰ ਦਿਖਾਇਆ ਕਰੋ। ਇੱਕ ਮੈਨੂੰ ਨਾ ਵੀਰੇ ਦਾ ਮੈਸੇਜ ਆਇਆ, ਮੈਨੂੰ ਨਹੀਂ ਪਤਾ ਵੀ ਵੀਰਾ ਜਾਂ ਦੀਦੀ ਆ ਹਨਾ, ਮੈਨੂੰ ਨਹੀਂ ਪਤਾ। ਤੇ ਉਹਨਾਂ ਨੇ ਮੈਨੂੰ ਕਿਹਾ ਸੀ ਮੈਨੂੰ ਕੁਕਿੰਗ ਦੀ ਵੀਡੀਓ ਜ਼ਰੂਰ ਪਾਇਆ ਕਰੋ ਵੀ ਤੁਹਾਡੀ ਕੁਕਿੰਗ ਸਕਿੱਲ ਹੈ ਜਿਹੜੀ ਉਹ ਬਹੁਤ ਵਧੀਆ। Thank you ਵੀਰੇ, thank you sister ਹਨਾ, ਤੁਸੀਂ ਜੋ ਵੀ ਹੋ। ਤੇ ਤੁਸੀਂ ਐਪਰੀਸ਼ੀਏਟ ਕੀਤਾ, ਮੋਟੀਵੇਟ ਕੀਤਾ, ਉਹ ਚੀਜ਼ ਮੈਨੂੰ ਵਧੀਆ ਲੱਗੀ। ਤੇ ਬਾਕੀ ਆਪਾਂ ਹਨਾ ਵੀਕਲੀ ਇੱਕ ਵਾਰੀ ਜ਼ਰੂਰ ਅਪਲੋਡ ਕਰ ਦਿਆ ਕਰਾਂਗੇ। ਹੁਣ ਥੋੜਾ ਮੇਰਾ ਗੈਪ ਤਾਂ ਪੈ ਰਿਹਾ ਸੀਗਾ ਹਨਾ, ਉਹ ਰਿਸ਼ਤੇਦਾਰ ਆਏ ਹੋਏ ਸੀਗੇ, ਤੁਹਾਨੂੰ ਉਹਦਾ ਵਲੌਗ ਇੱਕ ਵਾਰੀ ਤੁਸੀਂ ਦੇਖ ਚੁੱਕੇ ਹੋਗੇ ਤੇ ਨੈਕਸਟ ਆਪਾਂ ਉਹਨਾਂ ਵਾਲੇ ਵਲੌਗ ਦਿਖਾਵਾਂਗੇ। ਹਾਲੇ ਮੇਰੇ ਕੋਲ ਐਡੀਟਿੰਗ ਦਾ ਵੀ ਟਾਈਮ ਨਹੀਂ ਸੀਗਾ ਤੇ ਉਹ ਵੀ ਆਪਾਂ ਜੇ ਕਿੱਥੇ ਕਿੱਥੇ ਘੁੰਮੇ, ਉਹ ਸਾਰੀ ਚੀਜ਼ਾਂ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਅੱਜ ਮੈਂ ਐਡੀਟਿੰਗ ਹੀ ਕਰ ਰਹੀ ਸੀ ਜਦੋਂ ਮਨੂ ਦਾ ਕਾਲ ਹੀ ਆਈ, ਤਾਂ ਫਿਰ ਮੈਂ ਜਦੋਂ ਕਾਲ ਆਈ, ਮੈਂ ਫਿਰ ਸਾਰਾ ਮਾਈਂਡ ਜਿਹੜਾ ਆਪਦਾ ਚੇਂਜ ਕੀਤਾ। ਤੇ ਇਧਰ ਪਵਿੱਤਰ ਦੇਖੋ, ਸਾਰੇ ਨਾ ਇਹ ਕੱਪੜੇ ਕੱਢ ਕੇ ਸੁੱਟ ਦਿੰਦਾ ਕਾਕਾ। ਦੇਖੋ, ਸਾਰਿਆਂ ਦੀ ਤੈਂ ਦੇੜ ਦਿੰਨਾ ਪੁੱਤ ਤੂੰ। ਮੈਂ ਨਾ ਤੇਰੇ ਪਾਪਾ ਨੂੰ ਦੱਸ ਦੇਣਾ, ਨੋ ਪਾਪਾ ਦੀ ਕੋਈ ਵੀ ਡਰੈਸ ਨਹੀਂ ਕੱਢਣੀ। ਲਓ ਜੀ, ਫਿਰ ਆਪਾਂ ਹੁਣ ਚੱਲੀਏ ਕਿਚਨ ਦੇ ਵਿੱਚ, ਪਹਿਲਾਂ ਪਕੌੜੇ ਬਣਾ ਲਈਏ, ਫੇਰ ਜਾਵਾਂਗੇ ਹੁਣ ਸ਼ਾਪਿੰਗ ਤੇ। ਆ ਜਾ ਪੁੱਤ, ਮੈਂ ਤੇਰੀ ਜੂੜੀ ਬਾਅਦ ਚੋਂ ਕਰੂੰਗੀ। ਕੀ ਕਰਨੀ ਹੈ ਜੂੜੀ? ਆ ਜਾ ਜੂੜੀ। ਓਕੇ, ਸਾਰਿਆਂ ਨੂੰ ਹਾਈ ਤਾਂ ਬੋਲ ਦੇ, ਹਾਈ। ਚਲ ਆ ਜਾ, ਚੱਲੀਏ ਪੁੱਤ। ਜੂੜੀ ਨੋਜ਼, ਅੱਛਾ ਨੋਜ਼, ਇਹ ਆਈਜ਼ ਨੋਜ਼ ਦੱਸਦਾ ਹੁੰਦਾ ਸਾਰਾ। ਇਹ ਚਾਰ ਪਾਰਟਸ ਆਫ ਬਾਡੀ ਸਿੱਖ ਗਿਆ। ਲਾਈਕ ਵਾਸ਼ your hand ਕਹੋ ਤਾਂ ਇਹ ਹੈਂਡ ਵਾਸ਼ ਕਰਦਾ ਹੈ, ਫੇਸ ਵਾਸ਼ ਕਹੋ ਤਾਂ ਇਹ ਫੇਸ ਵਾਸ਼ ਕਰਦਾ। ਇਦਾਂ ਦੀਆਂ ਚੀਜ਼ਾਂ ਇਹ ਸਾਰੇ ਸਿੱਖ ਗਿਆ। ਮੈਨਰਸ ਸਿੱਖ ਗਿਆ ਮੇਰਾ ਪੁੱਤ, ਫੇਸ ਵਾਸ਼ ਵੀ ਕਰਦਾ ਇਹ। ਹਾਂ ਪੁੱਤ।
ਫਟਾਫਟ ਕਟਿੰਗ ਕਰਨ ਤੋਂ ਬਾਅਦ ਜਿਹੜਾ ਗਾ ਆਪਾਂ ਨੇ ਬੇਸਣ ਦੇ ਪਕੌੜੇ ਬਣਾਉਣੇ ਸਟਾਰਟ ਕਰਤੇ, ਕਿਉਂਕਿ ਬਹੁਤ ਕਾਹਲੀ ਸੀਗੀ।
ਲਓ ਜੀ, ਆਪਣੇ ਪਕੌੜੇ ਹੋ ਗਏ ਡਨ। ਚਾਹ ਵੀ ਆਪਣੇ ਵਾਲੀ ਉਧਰ ਆਂਟੀ ਆਪਦੀ ਚਾਹ ਬਣਾ ਰਹੇ ਨੇ, ਥੋੜੀ ਪਤਲੀ ਚਾਹ ਪੀਂਦੇ ਨੇ। ਆਪਾਂ ਦੀ ਚਾਹ ਤਾਂ ਆ ਪਈ ਹੈ ਦੁੱਧ ਵਾਲੀ। ਮੈਂ ਸਾਡੇ ਘਰ ਤੁਰ ਪਾਂਗੇ।
ਜਿੱਧਰ ਨੂੰ ਹੈਂ? ਅੱਜ ਸਹੀ ਦੱਸ ਰਿਹਾ ਨਾ, ਟਾਈਮ ਟਾਈਮ ਨਾ ਉਧਰ ਵਿੱਚ ਵੀ ਕਰਾ ਵੱਡਾ ਲਾਉਣਾ ਗੇਟ ਕਿੱਥੇ ਆ?
ਲਓ ਜੀ, ਘਰੋਂ ਖਾ ਕੇ ਪਕੌੜੇ ਅਸੀਂ ਨਿਕਲ ਆਏ ਹਨਾ ਚਾਹ ਪੀ ਕੇ, ਤੇ ਸਾਨੂੰ 11:30 ਤੁਰਦੇ ਨੂੰ ਵੱਜ ਗਏ ਨੇ, 1:30 ਵਜੇ ਘਰੋਂ ਨਿਕਲੇ। ਹੁਣ ਆਪਾਂ ਸਾਰੇ ਚੱਲ ਪਏ, ਪਹੁੰਚ ਗਏ ਹੁਣ ਤਾਂ, ਹਨਾ ਪੁੱਤਰੀ? ਪਵਿੱਤਰ ਕਿਵੇਂ ਫਿਰਦਾ ਇਕੱਲਾ ਹੀ ਹੈ ਪਿੱਛੇ ਪਿੱਛੇ। ਮਨੂ ਅਪ ਟੂ ਹੈ ਸਾਰਿਆਂ ਤੇ।
Excuse me.
ਲਓ ਜੀ, ਹੁਣ ਅਸੀਂ ਕਾਫੀ ਕੁਝ ਸਮਾਨ ਲੈ ਲਿਆ ਹਨਾ, ਸ਼ੂ ਵਗੈਰਾ ਜਾਂ ਹੋਰ ਸਮਾਨ ਲੈਣ ਤੋਂ ਬਾਅਦ ਹੁਣ ਸਾਨੂੰ ਲੱਗ ਗਈ ਭੁੱਖ। ਪਵਿੱਤਰ ਨੇ ਪੀ ਲਿਆ ਦੋ ਵਾਰੀ ਦੁੱਧੂ, ਸਾਨੂੰ ਵੀ ਲੱਗੀ ਸੀ ਭੁੱਖੀ। ਅਸੀਂ ਲੈ ਖਾਣਾਂਗੇ ਸਬਜ਼ੀ, ਲੈਣ ਗਏ ਨੇਗੇ ਤੇ ਆਪਾਂ ਸਬਜ਼ੀ ਖਾ ਕੇ ਚੱਲਦੇ ਹਾਂ ਸਿਟੀ। ਫਿਰ ਤੁਹਾਨੂੰ ਉੱਥੇ ਦੱਸਾਂਗੇ ਕੀ ਕੀ ਲਿਆ ਹੈਗਾ। ਵੈਸੇ ਨਾ ਇੱਥੇ ਵੀਡੀਓ ਬਣਾਉਣ ਦਾ ਟਾਈਮ ਹੀ ਨਹੀਂ ਲੱਗਿਆ।
ਲਓ ਜੀ, ਆ ਗਿਆ ਆਪਣਾ ਸਾਬੇ, ਕਰੋ ਖਾਣਾ ਸਟਾਰਟ। ਜਿੱਥੇ ਜਾਂਦੇ ਉੱਥੇ ਭੱਜ ਲੈਂਦਾ ਇਹ। ਉਤਰੀ, ਇਹ ਕਿਤੇ ਵੀ ਟਿਕਦਾ ਨਹੀਂ ਇਹ। ਚਲੋ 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 ਚਲੋ। ਲਓ ਜੀ, ਸ਼ਾਪਿੰਗ ਹੋ ਗਈ ਡਨ, ਹੁਣ ਆਪਾਂ ਚੱਲਾਂਗੇ ਵਾਪਸ। ਸਾਰਿਆਂ ਨੇ ਚੱਕ ਰੱਖੀ ਨੇ ਬੈਗ।
ਬੱਕਰੇ ਆ ਲਿਖਿਆ ਮੇਰੇ ਬੱਚੇ ਨੂੰ ਐ
ਲਿਖਿਆ ਹੋਇਆ
ਗੱਡੀ ਦਾ ਪਤਾ।
ਕਿੱਥੋਂ ਮਿਲਿਆ? ਅੱਜ ਬਈ ਅਸੀਂ ਪਰਸ ਭੁੱਲ ਗਏ।
ਇਹ ਰਿਹਾ ਕਾਠਮੰਡੂ ਵਾਲੇ।
ਹਾਂ, ਮੈਂ ਬਾਈਕ ਵਾਲੇ ਨਹੀਂ ਹੈ।
ਹਾਂ,
ਮੈਂ ਪਵਿੱਤਰ
ਨਹੀਂ, ਮੈਂ ਨਾ ਬੇਟੇ, ਮੈਂ ਆਹੀ ਕਰਕੇ ਵੀ ਬਾਈਕ ਵਾਲੇ ਦੇ ਹੁਣ ਮੈਂ ਪੁੱਛਿਆ ਕਿ ਵਾਲੀ ਗੱਲ ਨੂੰ, ਮੈਂ ਕਿਹਾ ਉੱਥੇ ਰਹਿ ਸਕਦਾ ਮੇਰੇ ਕੋਲ।
ਚਲੋ, ਉਹ ਟੰਗੀ ਟੰਗੀ ਰਹਿ ਗਈ, ਟੰਗਿਆ ਪਿਆ ਸੀ।
ਉਹ ਟੰਗਿਆ ਨਹੀਂ ਉਹ ਮੇਰੇ ਵਾਲਾ ਮੈਂ ਪਵਿੱਤਰ
ਆ ਫਿਰ ਆਹ ਪਰ ਟੰਗਿਆ ਵੀ ਦੇਖ।
ਉਹ ਖੁੱਲਾ ਸੀਗਾ।
ਪਵਿੱਤਰ ਚੱਕ ਲਈ ਮੈਨੇ।
ਹਾਂ, ਇਹਨਾਂ ਨੇ ਚੱਕ ਲਈ।
ਆਪ ਚੱਲੀ ਪਈ
ਮੈਂ ਹੀ ਕਿਹਾ ਸੀ ਉੱਥੇ ਰਹਿ ਸਕਦਾ ਕਾਗਜ਼ ਮੈਂ।
ਹਾਂ ਪੁੱਤ, ਹਾਂ ਪੁੱਤ, ਦੁੱਧ ਆ ਗਿਆ। ਹੁਣ ਤਾਂ ਆਪਾਂ ਨੂੰ ਪਰਸ ਲੱਭ ਗਿਆ ਪੁੱਤ।
ਬੈਗ ਤਾਂ ਪੂਰੇ ਨੇ।
ਲਓ ਜੀ, ਪਰਸ ਸਾਡਾ ਲੱਭ ਗਿਆ।
ਤੇ ਬਸ ਉਹਨੇ ਇੰਨਾ ਹੀ ਟੰਗਦਾ ਨਾ, ਮੈਂ ਤੁਹਾਨੂੰ ਦੱਸਿਆ ਵੀ ਉੱਥੇ ਰਹਿ ਸਕਦਾ ਹੈ।
ਹੁਣ ਪਵਿੱਤਰ ਨੂੰ ਦੁੱਧ ਪਿਲਾਉਣੇ ਆ, ਹਨਾ ਪੁੱਤ? ਪਰਸ ਖੋ ਗਿਆ ਸੀ ਬਈ ਸਾਡਾ।
ਕਿਉਂਕਿ ਉਹ ਮੇਰੇ ਕੋਲ ਹੈ ਨਹੀਂ ਸੀਗਾ, ਮੈਂ ਬੈਗ ਚ।
ਦਿੰਨੇ ਆ ਪੁੱਤ। ਲਓ ਜੀ, ਹੁਣ ਜਾਣਤਾ ਹੀ ਹੈ ਦੇਸੀ ਬਾਜ਼ਾਰ। ਪਹਿਲਾਂ ਪਰਸ ਭੁੱਲ ਗਏ ਤੇ ਉੱਤੇ।
ਮੈਂ ਬਈ ਮੈंने ਕਿਹਾ ਸੀਗਾ, ਮੈਂ ਬਈ ਆਪਣੇ ਨਗ ਘੱਟ ਹੈ, ਇਹ ਨਾਲ ਲਿਫਾਫੇ ਪੂਰੇ ਨੇ ਪਰਸ ਜਾ। ਮੈਂ ਕਿਹਾ ਨਹੀਂ ਰਾਣੀ ਨੂੰ, ਮੈਂ ਆਪਣਾ ਲਿਫਾਫਾ ਘੱਟ ਹੈ ਇੱਕ, ਇਹ ਨਾ ਪੂਰੇ ਨੇ।
ਉਹਨੇ ਫਿਰ ਘਟਾਇਆ ਤਾਂ ਸੀ ਨਾ।
ਹੁਣ ਮੈਂ
ਫਿਰ ਇਹ ਸੱਚੇ ਵੀ ਤੇ ਨਾ ਵੀ ਨਗ ਘਟ ਗਿਆ, ਉਹ ਸਾਹ ਕਰਦਾ।
ਲਿਫਾਫਾ ਘੱਟ ਹੈ ਪਰ ਪਰਸ ਨਹੀਂ ਸੀ।
ਚਲੋ ਲੱਭ ਗਿਆ।
ਉਹ ਆ ਕੇ ਤਾਂ
ਸੋਹਣੇ
ਆ ਲੈ
ਕਰ ਲਈ ਬਈ ਸ਼ਾਪਿੰਗ। ਦੇਸੀ ਬਾਜ਼ਾਰ ਚੋਂ ਤਾਂ ਲਿਆਏ ਸਮਾਨ, ਹੁਣ ਚੱਲੇ ਆਂਗੇ ਕੇ ਮਾਰਟ।
ਅੱਜ ਨਾ ਜਦੋਂ ਅਸੀਂ ਸ਼ਾਪਿੰਗ ਕਰ ਰਹੇ ਸੀਗੇ, ਉੱਥੇ ਹੈ ਨਾ ਕੋਟ ਪਾ ਪਾ ਕੇ ਦੇਖ ਰਹੇ ਸੀ, ਉੱਥੇ ਅਸੀਂ ਪਰਸ ਭੁੱਲ ਗਏ ਬਈ। ਪਰਸ ਸੀਗਾ ਆਂਟੀ ਦੇ ਕੋਲੇ ਹੈ ਨਾ, ਪਤਾ ਨਹੀਂ ਉਹਨਾਂ ਨੇ ਕਿਵੇਂ ਅੰਕਲ ਨੂੰ ਫੜਾਤਾ, ਕਿੱਦਾਂ ਉੱਥੇ ਰਹਿ ਗਿਆ ਹੈ ਨਾ। ਉੱਥੇ ਉਹ ਕਿਤੇ ਜਿਹੜਾ ਹੈਗਾ ਟੰਗਤਾ ਸੀ, ਉੱਥੇ ਭੁੱਲ ਗਏ। ਮੈਨੂੰ ਇਹ ਸੀਗਾ ਵੀ ਇਹਨਾਂ ਕੋਲੇ ਚੱਕਿਆ ਹੋਇਆ ਗਾ ਹੈ ਨਾ, ਅਤੇ ਕਿਉਂਕਿ ਸਵੇਰ ਦਾ ਹੀ ਆਂਟੀ ਕੋਲੇ ਸੀਗਾ। ਅਤੇ ਚਲੋ ਜਦੋਂ ਗੱਡੀ 'ਚ ਬੈਠਣ ਲੱਗੇ ਹੈ ਨਾ, ਵਾਪਸ ਆਏ ਮਤਲਬ ਘਰ ਨੂੰ, ਤਾਂ ਉਦੋਂ ਪਵਿੱਤਰ ਨੇ ਦੁੱਧ ਮੰਗ ਲਿਆ। ਅਤੇ ਮੈਂ ਮਨੂ ਨੂੰ ਪੁੱਛਿਆ, ਮੈਂ ਕਿਹਾ ਮਨੂ ਤੁਸੀਂ ਪਰਸ ਡਿੱਗੀ 'ਚ ਰੱਖਤਾ ਵੀ ਪਵਿੱਤਰ ਦੁੱਧ ਮੰਗ ਰਿਹਾ, ਕੱਢ ਕੇ ਲਿਆਓ। ਅਤੇ ਬਈ ਉੱਥੇ ਹੈ ਨਾ ਸਾਰਾ ਸਮਾਨ ਫਰੋਲਿਆ, ਸਾਰੇ ਬੈਗ, ਕਿਸੇ 'ਚ ਵੀ ਪਰਸ ਨਾ ਦੁੱਧ ਹੈ ਨਹੀਂ ਸੀਗਾ। ਅਤੇ ਫਿਰ ਫਟਾਫਟ ਸਾਰੇ ਕਿਤੇ ਦੇਖ ਕੇ ਆਏ, ਜਿੰਨੇ ਵੀ ਅਸੀਂ ਜਿਹੜੇ ਹੈਗਾ ਮਤਲਬ ਸ਼ੋਪ 'ਤੇ ਗਏ ਸੀਗੇ। ਫਿਰ ਯਾਦ ਆਇਆ ਵੀ ਜਿੱਥੇ ਵਾਈਟ ਕੋਟ ਪਾਏ ਸੀਗੇ ਵੀ ਉੱਥੇ ਪਿਆ ਹੋਊਗਾ, ਯਾਨੀ ਕਿ ਕਾਠਮੰਡੂ 'ਤੇ ਪਿਆ ਸੀਗਾ। ਫਿਰ ਅੱਗੋਂ ਮੈਨੂੰ ਤੇ ਅੰਕਲ ਨੂੰ ਸਮਝਾਉਣਾ ਨਾ ਆਵੇ ਹੈ ਨਾ ਸ਼ੋਪ 'ਤੇ, ਬਟ ਕਿਸੇ ਨਾ ਕਿਸੇ ਤਰ੍ਹਾਂ ਇਹਨਾਂ ਨੇ ਹੈਂਡਲ ਕਰਕੇ ਉਹਨੂੰ ਸਮਝਾ ਕੇ ਗੇਟ ਖੁਲਵਾ ਲਿਆ, ਕਿਉਂਕਿ 5 ਵੱਜ ਚੁੱਕੇ ਸੀਗੇ ਹੈ ਨਾ। 5 ਵਜੇ ਸਾਰੀ ਜਿਹੜੀ ਮਾਰਕੀਟ ਆ ਉਹ ਬੰਦ ਹੋ ਜਾਂਦੀ ਹੈਗੀ, ਤਾਂ ਕਰਕੇ। ਅਤੇ ਫਿਰ ਸਮਝਾ ਬੁਝਾ ਕੇ ਇਹ ਲੈ ਆਏ। ਫਿਰ ਪਵਿੱਤਰ ਨੂੰ ਦੁੱਧ ਦਿੱਤਾ। ਐਵੇਂ ਹੈ ਨਾ ਕਈ ਵਾਰੀ ਹੋ ਜਾਂਦਾ ਹੈਗਾ, ਕਿਉਂਕਿ ਜਦੋਂ ਆਪਾਂ ਦੂਜੇ ਨੂੰ ਹੈ ਨਾ ਚੀਜ਼ ਫੜਾ ਦਿੰਦੇ ਹਾਂ, ਕਈ ਵਾਰੀ ਬੰਦਾ ਕੁਛ ਕਰਨ ਲੱਗ ਜਾਂਦਾ, ਉਹਦੇ ਮਾਇੰਡ 'ਚ ਨਹੀਂ ਰਹਿੰਦਾ, ਉਹਨੂੰ ਐਂ ਹੋ ਜਾਂਦਾ ਵੀ ਜਾਂ ਫੜ ਲਿਆ ਹੋਣਾ ਜਾਂ ਕਿੱਦਾਂ। ਅਤੇ ਇਸ ਤਰ੍ਹਾਂ ਹੀ ਆਂਟੀ ਨਾਲ ਹੋਇਆ। ਚਲੋ ਜੀ, ਇੱਦਾਂ ਦੀਆਂ ਹੈ ਨਾ ਗੱਲਾਂ ਹੁੰਦੀ ਰਹਿੰਦੀਆਂ ਨੇ। ਇੱਕ ਵਾਰੀ ਪਹਿਲਾਂ ਵੀ ਹੋ ਗਿਆ ਸੀ ਸਾਡੇ ਨਾਲ, ਪਰ ਉਦੋਂ ਨਾਲ ਦੀ ਨਾਲ ਹੀ ਯਾਦ ਆ ਗਿਆ ਸੀਗਾ ਬਾਹਰ ਨਿਕਲਣ ਤੋਂ ਪਹਿਲਾਂ ਹੀ ਵੀ ਇੱਥੇ ਪਰਸ ਰੱਖਿਆ ਸੀਗਾ ਅਤੇ ਸੋ ਆਪਾਂ ਨੇ ਚੱਕ ਲਿਆ ਸੀਗਾ। ਚਲੋ ਜੀ, ਇੱਦਾਂ ਦੀਆਂ ਗੱਲਾਂ ਹੋ ਜਾਂਦੀਆਂ ਹੁੰਦੀਆਂ ਨੇ ਹੈ ਨਾ। ਚਲੋ ਜੀ, ਮਿਲਾਂਗੇ ਆਪਾਂ ਇੱਕ ਨਵੇਂ ਬਲੌਗ ਦੇ ਨਾਲ। ਹੁਣ ਆਉਣ ਸਾਰ ਅਸੀਂ ਬਹੁਤ ਜ਼ਿਆਦਾ ਥੱਕ ਗਏ ਸੀ ਨਾ, ਪਵਿੱਤਰ ਸੌਂ ਗਈ। ਸੋ ਮਿਲਾਂਗੇ ਆਪਾਂ ਇੱਕ ਨਵੇਂ ਬਲੌਗ ਦੇ ਨਾਲ। ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਅਤੇ ਬਾਏ ਬਾਏ।